1974 ਚ ਪੰਜਾਬ 'ਚ ਪਹਿਲੀ ਵਾਰੀ ਇਹ ਵਿਚਾਰ ਜਿਹੜਾ ਸਾਡੇ ਉਹਨਾਂ ਮਹਾਨ ਬਜ਼ੁਰਗਾਂ, ਰਹਿਬਰਾਂ, ਲੀਡਰ ਸਾਹਿਬਾਨਾਂ ਦੇ ਦਿਮਾਗ ਵਿੱਚ ਆਇਆ ਕਿ ਜਿਹੜੀ ਆਰਕਸ਼ਣ ਹੈ, ਰੈਜ਼ਰਵੇਸ਼ਨ ਹੈ, ਇਹ ਸੁਵਿਧਾ ਦਾ ਫਾਇਦਾ ਪੰਜਾਬ ਦੇ ਅੰਦਰ ਮਜ਼੍ਹਬੀ ਅਤੇ ਵਾਲਮੀਕੀ ਸਮਾਜ ਨੂੰ ਜਿੰਨਾ ਮਿਲਣਾ ਚਾਹੀਦਾ, ਉਹ ਮਿਲ ਨਹੀਂ ਰਿਹਾ। ਉਹ ਬੜੀ ਵੱਡੀ ਜ਼ਮੀਨੀ ਹਕੀਕਤ ਸੀ। ਉਹਨਾਂ ਨੇ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕਰਨ ਉਪਰੰਤ ਉਸ ਵੇਲੇ ਦੇ ਮੁੱਖ ਮੰਤਰੀ ਦੇ ਨਾਲ ਇਹ ਗੱਲ ਦੀ ਸਾਂਝ ਕੀਤੀ ਕਿ ਇੱਕ ਬਹੁਤ ਵੱਡਾ ਤਬਕਾ ਜਿਹੜਾ ਅਨਪੜ੍ਹਤਾ 'ਚ ਵੀ ਹੈ, ਗਰੀਬੀ 'ਚ ਵੀ ਹੈ, ਸਮਾਜਿਕ ਸਤਰ ਵੀ ਬਹੁਤ ਨੀਵਾਂ ਹੈ ਔਰ ਅਸੀਂ ਰਾਜਨੀਤਿਕ ਵੀ ਹਾਸ਼ੀਏ ਤੇ ਹਾਂ, ਜਿਨ੍ਹਾਂ ਨੂੰ ਇਹਦਾ ਕੋਈ ਲਾਭ ਨਹੀਂ ਮਿਲ ਰਿਹਾ, ਉਹਨਾਂ ਨੂੰ ਇਹਦਾ ਲਾਭ ਮਿਲਣਾ ਚਾਹੀਦਾ। ਤਾਂ ਇਹ ਲਾਭ ਸਾਨੂੰ ਉਹਨਾਂ ਦੇ ਇੰਨਾ ਹੀ ਕਹਿਣ ਤੇ ਨਹੀਂ ਮਿਲਿਆ। ਸਰਕਾਰ ਨੇ ਪਹਿਲਾਂ ਉਹਦੇ ਆਂਕੜੇ ਇਕੱਠੇ ਕੀਤੇ ਔਰ ਇਹ ਜਿਹੜੀ ਰੈਜ਼ਰਵੇਸ਼ਨ ਹੈ 25% ਚੋਂ 12.5%, ਉਹ ਇਸ ਆਧਾਰ ਤੇ ਮਿਲੀ ਕਿ ਉਸ ਵਕਤ ਪੰਜਾਬ ਦੇ ਵਿੱਚ ਜਿੰਨੀਆਂ ਵੀ ਅਨੁਸੂਚਿਤ ਜਾਤੀਆਂ ਦੀ ਟੋਟਲ ਆਬਾਦੀ ਸੀ, ਉਹਦੇ ਵਿੱਚੋਂ ਅੱਧੀ ਤੋਂ ਵੱਧ ਆਬਾਦੀ ਪੰਜਾਬ ਦੇ ਅੰਦਰ ਮਜ਼੍ਹਬੀ ਸਿੱਖ ਤੇ ਵਾਲਮੀਕੀ ਸਮਾਜ ਦੀ ਸੀ। ਉਹਦੇ ਆਧਾਰ ਤੇ ਇਹਦੀ ਵੰਡ ਹੋਈ ਹੈ। ਸਮੇਂ-ਸਮੇਂ ਤੇ ਭੁਲੇਖਾ ਪਾਉਣ ਦੇ ਲਈ ਉਹੀ ਵਰਗ ਜਿਹੜਾ ਇਹਨੂੰ ਸ਼ੁਰੂ ਤੋਂ ਹੀ ਗਧੀ ਗੇੜ 'ਚ ਪਾਈ ਫਿਰਦਾ ਹੈ, ਕਦੇ ਵਿਧਾਨ ਸਭਾ ਦੇ ਅੰਦਰ, ਕਦੇ ਕੋਰਟਾਂ ਤੋਂ ਲੈ ਕੇ ਸੁਪਰੀਮ ਕੋਰਟ ਤੱਕ, ਉਹ ਇਹ ਗੱਲ ਦਾ ਪ੍ਰਚਾਰ ਝੂਠਾ ਕਰਦੇ ਰਹੇ ਕਿ ਦੇਖੋ ਜੀ, ਸਿਰਫ ਤੁਸੀਂ ਮਜ਼੍ਹਬੀ ਤੇ ਵਾਲਮੀਕੀਆਂ ਨੂੰ ਅੱਧੀ ਰੈਜ਼ਰਵੇਸ਼ਨ ਦੇ ਰਹੇ ਹੋ, ਬਾਕੀ ਜਿਹੜੀਆਂ 35-36 ਜਾਤਾਂ ਉਹ ਕਿੱਧਰ ਜਾਣਗੀਆਂ? ਉਹ ਇਹ ਗੱਲ ਕਲੈਰੀਫਾਈ ਨਹੀਂ ਸੀ ਹੋਣ ਦਿੰਦੇ ਕਿ ਜਿਹੜੀਆਂ ਉਹ 35-36 ਜਾਤਾਂ ਆ, ਉਹਨਾਂ ਦੀ ਆਬਾਦੀ ਕੱਲੇ ਵਾਲਮੀਕੀ ਤੇ ਮਜ਼੍ਹਬੀ ਸਿੱਖ ਭਾਈਚਾਰੇ ਤੋਂ ਵੀ ਘੱਟ ਹੈ। ਅਸੀਂ ਪੰਜਾਬ ਦੀ ਅਨੁਸੂਚਿਤ ਜਾਤੀਆਂ ਦੀ ਕੁੱਲ ਆਬਾਦੀ ਦੇ ਵਿੱਚੋਂ ਅੱਧੇ ਨਾਲੋਂ ਵੱਧ ਆ, ਇਹ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਤੁਸੀਂ ਸਾਰੇ ਹੀ ਜਾਣਕਾਰ ਹੋ। ਇਸ ਮਾਮਲੇ ਨੂੰ ਬੜੀ ਮੈਂ ਬਦਕਿਸਮਤੀ ਨਾਲ ਕਹਿ ਸਕਦਾ ਕਿ ਜਦੋਂ ਇਹ ਰੈਜ਼ਰਵੇਸ਼ਨ ਮਿਲੀ ਹੈ ਸਾਨੂੰ 1975 ਦੇ ਅੰਦਰ, ਤਾਂ ਉਸ ਵਕਤ ਉਸ ਵਿਧਾਨ ਸਭਾ ਦੇ ਅੰਦਰ ਜਿਹੜਾ ਸਕੱਤਰ ਵੀ ਸੀ, ਜਿਨ੍ਹਾਂ ਦੇ ਰਾਹੀਂ ਇਹ ਸਾਰਾ ਕੁਝ ਕਾਨੂੰਨ ਬਣਨਾ ਸੀ, ਫਰੇਮ ਹੋਣਾ ਸੀ, ਉਹ ਵੀ ਉਸੇ ਭਾਈਚਾਰੇ ਚੋਂ ਸੀ ਜਿਹੜਾ ਭਾਈਚਾਰਾ ਸਾਨੂੰ ਸੁਪਰੀਮ ਕੋਰਟ ਤੱਕ ਲੈ ਗਿਆ। ਔਰ ਉੱਥੋਂ ਹੀ ਬੇਈਮਾਨੀ ਦੀ ਬੁਨਿਆਦ ਬਣੀ ਹੈ ਕਿ ਜਿਹੜਾ ਆਰਕਸ਼ਣ ਸਾਨੂੰ ਇਨ ਐਜੂਕੇਸ਼ਨ, ਸਭ ਤੋਂ ਪਹਿਲਾਂ ਕੀ ਚਾਹੀਦਾ? ਇਨ ਐਜੂਕੇਸ਼ਨ। ਜੇ ਪੜ੍ਹਾਈ ਦੇ ਵਿੱਚ ਰੈਜ਼ਰਵੇਸ਼ਨ ਹੋਏਗੀ, ਸਾਡੇ ਬੱਚੇ ਐਜੂਕੇਸ਼ਨ ਦੇ ਵਿੱਚ ਓਨੀਆਂ ਸੀਟਾਂ ਤੇ ਜਾਣਗੇ, ਤਾਂ ਹੀ ਉਹ ਆਰਕਸ਼ਣ ਦਾ ਲਾਭ ਲੈ ਸਕਣਗੇ।
ਪਹਿਲਾਂ ਤਾਂ ਉਹ ਸ਼ਬਦ ਨਹੀਂ ਉਸ ਵੇਲੇ ਪਾਇਆ ਗਿਆ ਇਨ ਐਜੂਕੇਸ਼ਨ, ਫਿਰ ਨਾ ਪਾਇਆ ਗਿਆ ਇਨ ਪ੍ਰਮੋਸ਼ਨ, ਸਿਰਫ ਸ਼ਬਦ ਪਾਇਆ ਗਿਆ ਵੀ ਭਰਤੀ ਵੇਲੇ ਇਹਨੂੰ ਫਾਲੋ ਕੀਤਾ ਜਾਏਗਾ। ਫਿਰ ਇਸ ਤੋਂ ਵੀ ਵੱਡਾ ਕੀ ਨੁਕਸਾਨ ਹੋਇਆ ਕਿ ਜਦੋਂ ਇਹ ਪਾਲਿਸੀ ਸਹੀ ਢੰਗ ਨਾਲ ਪਹਿਲਾਂ ਤੋਂ ਹੀ ਫਾਲੋ ਨਹੀਂ ਹੋਈ, ਤਾਂ ਸਾਡੇ ਉੱਚ ਪਦਾਂ ਦੇ ਉੱਤੇ ਸਾਡੇ ਲੋਕ ਇੰਨੇ ਨਹੀਂ ਸੀ ਉੱਥੇ। ਤੇ ਜਦੋਂ ਭਰਤੀ ਹੁੰਦੀ, ਭਰਤੀ ਕਰਨ ਵਾਲਾ ਵੀ ਉਹਨਾਂ ਦਾ, ਲੱਗਣ ਵਾਲਾ ਵੀ ਉਹਨਾਂ ਦਾ, ਸਿਫਾਰਿਸ਼ ਕਰਨ ਵਾਲਾ ਵੀ ਉਹਨਾਂ ਦਾ, ਤਾਂ ਉਹਨਾਂ ਦੇ ਬੰਦੇ ਫਟਾਫਟ ਲੱਗ ਜਾਂਦੇ ਸੀ। ਤੇ ਸਾਡਾ ਜੇ ਇੱਕਾ ਦੁੱਕਾ ਕੋਈ ਵਿਚਾਰਾ ਜਾਂਦਾ ਸੀ, ਉਹਦੀ ਸਿਫਾਰਿਸ਼ ਕਰਨ ਵਾਲਾ ਦੂਜਾ ਤੇ ਭਰਤੀ ਕਰਨ ਵਾਲਾ ਜਿਹਦੇ ਮਨ 'ਚ ਸਾਡੇ ਪ੍ਰਤੀ ਕੋਈ ਦਇਆ ਨਹੀਂ, ਜਿਹੜਾ ਇਹ ਮਹਿਸੂਸ ਕਰਦਾ ਸੀ ਕਿ ਜੇ ਵਾਲਮੀਕੀ ਤੇ ਮਜ਼੍ਹਬੀ ਜਾਤੀ ਦਾ ਕੋਈ ਬੰਦਾ ਭਰਤੀ ਹੁੰਦਾ ਹੈ ਤਾਂ ਮੇਰੀ ਜਾਤੀ ਦਾ ਇੱਕ ਬੰਦਾ ਘਟਦਾ ਹੈ, ਉਹ ਇਸ ਨਜ਼ਰ ਨਾਲ ਦੇਖਦਾ ਸੀ। ਤਾਂ ਉਹਦੇ ਨਾਲ ਸਾਡਾ ਬਹੁਤ ਵੱਡਾ ਘਾਣ ਹੋਇਆ ਤੇ ਅਸੀਂ ਇਸ ਫੈਸਿਲਿਟੀ ਦਾ ਲਾਭ ਹੀ ਨਹੀਂ ਲੈ ਸਕੇ। ਔਰ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਸੱਤਾ ਇੱਕ ਪਾਰਟੀ ਵਿਸ਼ੇਸ਼ ਕੋਲ ਰਹੀ ਹੈ, ਉਹ ਉਹਦੇ ਵਿੱਚ ਬਹੁਤ ਭਾਰੂ ਰਹੇ ਹੈ। ਔਰ ਉਦੋਂ ਉਦੋਂ ਹੀ ਉਹ ਵਿਧਾਨ ਸਭਾ ਦੇ ਵਿੱਚ ਮਤੇ ਲਿਆ ਕੇ, ਇਸ ਗੱਲ ਦਾ ਰੌਲਾ ਪਵਾ ਕੇ ਉਹਨੂੰ ਵਿਵਾਦ 'ਚ ਹੀ ਰੱਖਿਆ ਉਹਨਾਂ ਨੇ। ਔਰ ਉਹਦਾ ਨਤੀਜਾ ਕੀ ਹੋਇਆ ਕਿ 2006 ਦੇ ਵਿੱਚ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਹੀ ਸਾਡੇ ਖਿਲਾਫ ਜਿਹੜਾ ਆ, ਪਹਿਲਾਂ ਉਹਨੂੰ ਖਤਮ ਕਰਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਸਮਾਜ ਦੇ ਧਿਆਨ ਤੇ ਗੱਲ ਆਈ ਆ, ਆਪਾਂ ਸਾਰਿਆਂ ਨੇ ਰਲ ਕੇ, ਉਹਦੇ ਵਿੱਚ ਮੈਂ ਵੀ ਸੀ, ਤੁਸੀਂ ਵੀ ਸਾਰੇ ਸੀ, ਸਾਰੇ ਹੀ ਸੰਗਠਨ ਸੀ, ਸਾਰੀਆਂ ਸਫਾਈ ਕਰਮਚਾਰੀ ਯੂਨੀਅਨਾਂ, ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਸਲੂਟ ਕਰਦਾ ਕਿ ਜਿਨ੍ਹਾਂ ਨੇ ਅਨਪੜ੍ਹ ਰਹਿ ਕੇ ਵੀ ਪੜ੍ਹਿਆ ਲਿਖਿਆਂ ਦੇ ਲਈ ਲੜਾਈ ਲੜੀ ਹੈ। ਸਭ ਤੋਂ ਵੱਡਾ ਯੋਗਦਾਨ ਰਿਹਾ ਹੈ ਪੰਜਾਬ ਦੀਆਂ ਮਿਊਨਿਸਪੈਲਿਟੀਆਂ ਦੀਆਂ, ਨਗਰ ਪਾਲਿਕਾ ਦੀਆਂ, ਨਗਰ ਨਿਗਮਾਂ ਦੀਆਂ, ਉਹ ਸਫਾਈ ਕਰਮਚਾਰੀਆਂ ਦੇ ਯੂਨੀਅਨਾਂ ਤੇ ਉਹਨਾਂ ਦੇ ਆਗੂ, ਜਿਨ੍ਹਾਂ ਨੇ ਹਮੇਸ਼ਾ ਹੀ ਸੜਕਾਂ ਤੇ ਆ ਕੇ ਸਿੱਧੀ ਲੜਾਈ ਲੜੀ ਹੈ ਇਸ ਆਰਕਸ਼ਣ ਨੂੰ ਬਚਾਉਣ ਦੇ ਲਈ। ਤੋ ਇਹ ਸਾਰਾ ਕੁਝ ਜਦ ਚੱਲਦਾ ਰਿਹਾ ਤਾਂ 2006 ਦੇ ਵਿੱਚ ਤੁਸੀਂ ਸਾਰੇ ਹੀ ਸ਼ਾਮਲ ਸੀ। ਮੈਨੂੰ ਯਾਦ ਹੈ ਕਿ ਆਪਾਂ ਸਾਰਿਆਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਕਪੂਰਥਲੇ ਜਾ ਕੇ ਘੇਰਿਆ ਔਰ ਉੱਥੇ ਦੁਬਾਰਾ ਮਜਬੂਰ ਕੀਤਾ ਕਿ ਪੰਜਾਬ ਦੇ ਸ਼ਡਿਊਲਡ ਕਾਸਟਾਂ ਦੀ ਅੱਧੀ ਨਾਲੋਂ ਵੱਧ ਆਬਾਦੀ ਦੇ ਨਾਲ ਬਹੁਤ ਵੱਡਾ ਧੱਕਾ ਹੋ ਗਿਆ ਹੈ। ਜਦੋਂ ਉਹਨਾਂ ਦੇ ਧਿਆਨ 'ਚ ਆਪਾਂ ਸਭ ਨੇ ਇਹ ਗੱਲ ਲਿਆਂਦੀ ਤਾਂ 2006 'ਚ ਦੁਬਾਰਾ ਫਿਰ ਐਕਟ ਬਣਿਆ। ਐਕਟ ਬਣਿਆ ਤਾਂ ਉਸ ਐਕਟ ਨੂੰ ਸਾਨੂੰ ਪਾਰਟੀ ਨਹੀਂ ਬਣਾਇਆ ਗਿਆ, ਉਹਨਾਂ ਵੱਲੋਂ ਕੋਰਟ ਦੇ ਵਿੱਚ ਚਲੇ ਗਏ। ਜਦੋਂ ਕੋਰਟ 'ਚ ਚਲੇ ਗਏ ਤਾਂ ਅਸੀਂ ਤਾਂ ਧਿਰ ਹੀ ਨਹੀਂ ਸੀ, ਤਾਂ ਫੈਸਲਾ ਸਾਡੇ ਖਿਲਾਫ ਹੋ ਗਿਆ ਇੱਕ ਤਰਫਾ। ਜਦੋਂ ਸਾਡੇ ਖਿਲਾਫ ਹੋਇਆ, ਫਿਰ ਸਾਨੂੰ ਪਤਾ ਲੱਗਿਆ ਤਾਂ ਰੌਲਾ ਰੱਪਾ ਪਿਆ। ਰੌਲਾ ਰੱਪਾ ਪਿਆ ਤਾਂ ਉਸ ਵੇਲੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਨ। ਅਸੀਂ ਸਾਰੇ ਚੰਡੀਗੜ੍ਹ ਪੰਜਾਬ ਭਵਨ ਦੇ ਵਿੱਚ ਇਸ ਗੱਲ ਦੇ ਮੁਤੱਲਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਮਿਲਣ ਵਾਸਤੇ ਗਏ।
ਜਦੋਂ ਅਸੀਂ ਉਹਨਾਂ ਨੂੰ ਮਿਲਣ ਵਾਸਤੇ ਗਏ ਤੇ ਉਹਨਾਂ ਦੇ ਨਾਲ ਜਿਹੜਾ ਉਹਨਾਂ ਦਾ ਪ੍ਰਿੰਸੀਪਲ ਸੈਕਟਰੀ ਸੀ, ਉਹ ਵੀ ਸੁੱਖ ਨਾਲ ਉਸੇ ਹੀ ਭਾਈਚਾਰੇ ਦਾ ਸੀ। ਤਾਂ ਅਸੀਂ ਬਾਦਲ ਸਾਹਿਬ ਨੂੰ ਕਦੀ ਇਸ ਕਮਰੇ 'ਚ, ਕਦੀ ਉਸ ਕਮਰੇ 'ਚ ਇਕੱਲੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀ ਵੀ ਉਹਨਾਂ ਨਾਲ ਗੱਲ ਕਰੀਏ। ਉਹ ਸਾਨੂੰ ਕਹਿ ਰਹੇ ਆ ਵੀ ਕਾਕਾ ਜੀ, ਤੁਸੀਂ ਗੱਲ ਨਹੀਂ ਕਰ ਰਹੇ, ਬਾਰ-ਬਾਰ ਕਦੀ ਇਸ ਕਮਰੇ 'ਚ, ਕਦੀ ਉਸ ਕਮਰੇ 'ਚ। ਉਹਨਾਂ ਨੂੰ ਕਿਹਾ ਜੀ ਗੱਲ ਹੀ ਇਦਾਂ ਦੀ ਹੈ ਵੀ ਅਸੀਂ ਤੁਹਾਡੇ ਨਾਲ ਇਕੱਲਿਆਂ ਕਰਨਾ ਚਾਹੁੰਦੇ ਆ। ਤਾਂ ਮੈਂ ਮਰਹੂਮ ਬਰੋਤਮ ਲਛਮਣ Dravid ਜੀ ਦੇ ਨਾਮ ਲਏ ਬਿਨਾਂ ਨਹੀਂ ਰਹਿ ਸਕਦਾ ਕਿ ਉਹਨਾਂ ਨੇ ਬੜੀ ਜੁਰਤ ਦਿਖਾਉਂਦੇ ਹੋਏ ਉਸ ਅਧਿਕਾਰੀ ਨੂੰ ਕਿਹਾ, ਜੀ ਅਸੀਂ ਕੋਈ ਜ਼ਰੂਰੀ ਗੱਲ ਕਰਨੀ ਹੈ, ਜਰਾ ਤੁਸੀਂ 2 ਮਿੰਟ ਬਾਹਰ ਰੁਕੋ। ਤਾਂ ਪਰ ਉਸ ਅਧਿਕਾਰੀ ਦੀ ਜੁਰਤ ਦੀ ਵੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ। ਉਹ ਕੀ ਕਹਿੰਦਾ ਹੈ ਸਾਨੂੰ? ਕਹਿੰਦਾ, ਮੈਂ ਕਿਸੇ ਪੰਜਾਬ ਦੀ ਪੋਲੀਟੀਕਲ ਪਾਰਟੀ ਦਾ ਲਾਇਆ ਹੋਇਆ ਬੰਦਾ ਨਹੀਂ ਹੈ, ਮੈਂ ਭਾਰਤ ਸਰਕਾਰ ਦਾ ਲਾਇਆ ਹੋਇਆ ਆਈਏਐਸ ਅਧਿਕਾਰੀ ਹਾਂ, ਮੇਰੇ ਸਾਹਮਣੇ ਕਰੋ ਜਿਹੜੀ ਗੱਲ ਕਰਨੀ ਹੈ। ਤਾਂ ਬਾਦਲ ਸਾਹਿਬ ਨੇ ਵੀ ਫਿਰ ਕਿਹਾ, ਕਾਕਾ ਜੀ ਕੋਈ ਨਹੀਂ, ਦੱਸੋ ਕੀ ਗੱਲ ਹੈ। ਤਾਂ ਫਿਰ ਅਸੀਂ ਸਾਰਿਆਂ ਨੇ ਉਸ ਵਕਤ ਇਹ ਗੱਲ ਦੱਸੀ ਵੀ ਜਨਾਬ, ਆਹ ਇੱਕ 12.5% ਦਾ ਮੁੱਦਾ ਹੈ ਪੰਜਾਬ ਦੇ ਮਜ਼੍ਹਬੀ ਸਿੱਖ ਤੇ ਵਾਲਮੀਕੀ ਸਮਾਜ ਦਾ। ਤੁਹਾਨੂੰ ਪਤਾ ਹੈ ਵੀ ਪਹਿਲਾਂ ਹੀ ਅਸੀਂ ਤਾਂ ਬਹੁਤ ਪਛੜੇ ਹੋਏ ਹਾਂ ਹਰ ਖੇਤਰ ਦੇ ਵਿੱਚ। ਉਹ ਕਹਿੰਦੇ ਅੱਛਾ, ਬੜੇ ਹੈਰਾਨ ਹੋਏ ਤੇ ਕਹਿੰਦੇ ਕਿਸੇ ਕੀਮਤ ਤੇ ਨਹੀਂ ਖਤਮ ਹੋਣੀ ਚਾਹੀਦੀ। ਇਹ ਪ੍ਰਕਾਸ਼ ਸਿੰਘ ਬਾਦਲ ਦੇ ਅਲਫਾਜ਼ ਹੈ। ਉਹ ਕਹਿੰਦੇ ਜਿੰਨਾ ਮਰਜ਼ੀ ਮਹਿੰਗਾ ਵਕੀਲ ਕਰਨਾ ਪਵੇ, ਸਰਕਾਰ ਇਹਦੇ ਲਈ ਪੈਸਾ ਦੇਗੀ, ਸੁਪਰੀਮ ਕੋਰਟ ਦਾ ਮਹਿੰਗੇ ਤੋਂ ਮਹਿੰਗਾ ਵਕੀਲ ਕੀਤਾ ਜਾਵੇ। ਤਾਂ ਉਸ ਵੇਲੇ ਇਹਦੇ ਤੇ ਸਟੇ ਸੁਪਰੀਮ ਕੋਰਟ 'ਚ ਹੋਇਆ, ਵਕੀਲ ਸਰਕਾਰ ਵੱਲੋਂ ਹੋਇਆ, ਪਰ ਜਿਹੜੇ ਲੋਕ ਇਹਦੇ ਤੋਂ ਪ੍ਰਭਾਵਿਤ ਹੋ ਰਹੇ ਸੀ, ਜਿਨ੍ਹਾਂ ਨੇ ਪ੍ਰਭਾਵੀ ਹੋਣਾ ਸੀ, ਉਹਨਾਂ ਨੂੰ ਵੀ ਧਿਰ ਬਣਨ ਦੀ ਲੋੜ ਸੀ। ਤਾਂ ਉਸ ਵਕਤ ਸਾਡੇ ਦੇਸ਼ ਦੀ ਇੱਕ ਧਾਰਮਿਕ ਤੇ ਸਮਾਜਿਕ ਜਥੇਬੰਦੀ ਨੇ ਆਪਣਾ ਲੈਟਰ ਪੈਡ ਦਿੱਤਾ, ਉੱਥੇ ਅਸੀਂ ਧਿਰ ਬਣੇ। ਉਸ ਵੇਲੇ ਜਵਾਹਰ ਲਾਲ ਗੁਪਤਾ ਸਾਡੇ ਵੱਲੋਂ ਐਡਵੋਕੇਟ ਸੀ। ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਦੇ ਲੋਕਾਂ ਨੇ, ਪਿੰਡਾਂ ਦੇ ਲੋਕਾਂ ਨੇ, ਕਸਬਿਆਂ ਦੇ ਲੋਕਾਂ ਨੇ, ਸ਼ਹਿਰਾਂ ਦੇ ਲੋਕਾਂ ਨੇ ਉਹਦੇ ਵਿੱਚ ਚੰਦੇ ਦਾ ਯੋਗਦਾਨ ਦਿੱਤਾ, ਤਾਂ ਆਪਾਂ ਉਹ ਜਿਹੜਾ ਵਕੀਲ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। 2016-17 ਦੀ ਘਟਨਾ ਮੈਨੂੰ ਯਾਦ ਹੈ, ਮੇਰੇ ਨਾਲ ਆਏ ਸਾਰੇ ਸਾਥੀ ਉਸ ਮੀਟਿੰਗ 'ਚ ਸ਼ਾਮਲ ਸੀ ਲੁਧਿਆਣੇ, ਜਿਹਦੇ ਵਿੱਚ ਕਸ਼ਮੀਰ ਸਿੰਘ ਖੁੰਡਾ, ਜੀ ਕੇ ਸੱਭਰਵਾਲ ਜੀ, ਸਿੱਧੂ ਸਾਹਿਬ, ਇਹ ਸਾਰੇ ਸਾਥੀ ਲੁਧਿਆਣੇ ਆਏ ਤੇ ਕਹਿਣ ਲੱਗੇ ਸੁਣਵਾਈ ਦੁਬਾਰਾ ਫਿਰ ਸ਼ੁਰੂ ਹੋ ਗਈ ਹੈ, ਆਪਾਂ ਬਹੁਤ ਕਮਜ਼ੋਰ ਹਾਂ, ਜਿਹੜੀ ਧਿਰ ਸਾਨੂੰ ਸੁਪਰੀਮ ਕੋਰਟ ਤੱਕ ਲੈ ਗਈ ਹੈ ਉਹਨਾਂ ਦੇ ਵਕੀਲਾਂ ਦੀ ਗਿਣਤੀ ਜ਼ਿਆਦਾ ਹੈ, ਜਦੋਂ ਤਾਰੀਖ ਹੁੰਦੀ ਹੈ ਉਹਨਾਂ ਦੀ ਸੰਖਿਆ ਬਹੁਤ ਜ਼ਿਆਦਾ ਹੁੰਦੀ ਹੈ, ਉਹਨਾਂ ਨੂੰ ਪੈਸਾ ਦੇਣ ਵਾਲੇ ਲੋਕ ਬਹੁਤ ਨੇ, ਅਸੀਂ ਆਰਥਿਕ ਪੱਖੋਂ ਵੀ ਕਮਜ਼ੋਰ ਹਾਂ, ਸਾਡਾ ਵਕੀਲ ਵੀ ਇੱਕੋ ਹੀ ਹੈ।
ਤਾਂ ਉਸ ਵਕਤ ਲੁਧਿਆਣੇ ਦੀ ਜਿਹੜੀ ਮੀਟਿੰਗ ਹੈ, ਉਹ ਵੀ ਮੈਨੂੰ ਚਲਾਉਣ ਦਾ ਸੁਭਾਗ ਪ੍ਰਾਪਤ ਹੋਇਆ। ਉੱਥੇ ਫੈਸਲਾ ਹੋਇਆ ਵੀ ਮੈਂ ਜਿੰਨਾ ਮਰਜ਼ੀ ਜਾਣਕਾਰ ਹੋਵਾਂ, ਦਰਾਵੜ ਸਾਹਿਬ ਬੈਠੇ ਆ, ਸਾਰੇ ਲੰਕੇਸ਼ ਜੀ ਬੈਠੇ ਆ, ਸਾਰੇ ਸੂਝਵਾਨ ਸਾਥੀ ਬੈਠੇ ਆ, ਮੈਂ ਜਿੰਨੀਆਂ ਮਰਜ਼ੀ ਗੱਲਾਂ ਕਰ ਲਵਾਂ ਇਸ ਮੁਤੱਲਕ, ਪਰ ਉਹਦਾ ਕੋਈ ਮਹੱਤਵ ਨਹੀਂ ਹੈ। ਕੋਰਟ ਦੇ ਵਿੱਚ ਲੜਾਈ ਵਕੀਲਾਂ ਨੇ ਲੜਨੀ ਹੈ। ਉੱਥੇ ਮਜ਼ਬੂਤ ਵਕੀਲ ਚਾਹੀਦੇ ਆ ਤੇ ਵਕੀਲਾਂ ਲਈ ਪੈਸੇ ਚਾਹੀਦੇ ਆ। ਵੀ ਮੁੱਕਦੀ ਗੱਲ ਇਹ ਹੈ ਵੀ ਆਰਥਿਕ ਮਦਦ ਕਰੀਏ ਤਾਂ ਜੋ ਅਸੀਂ ਆਪਣੇ ਉੱਥੇ ਵਕੀਲ ਖੜੇ ਕਰ ਸਕੀਏ। ਇਸ ਫੈਸਲੇ ਤੇ ਸਾਰਿਆਂ ਨੇ ਇਕਜੁੱਟਤਾ ਦਿਖਾਈ, ਸਾਰਿਆਂ ਨੇ ਕਿਹਾ ਵੀ ਫੰਡ ਇਕੱਤਰ ਕੀਤਾ ਜਾਵੇ। ਮੌਕੇ ਦੇ ਉੱਪਰ ਮੈਂ ਨਿੱਜੀ ਤੌਰ ਤੇ ਸਭ ਤੋਂ ਪਹਿਲਾਂ ਹੌਸਲਾ ਅਫਜ਼ਾਈ ਲਈ, ਜਿਸ ਤਰ੍ਹਾਂ ਆਹ ਮੀਟਿੰਗ ਹੋ ਰਹੀ ਆ, ਮੈਂ ਨਿੱਜੀ ਤੌਰ ਤੇ 10,000 ਰੁਪਇਆ ਉਸ ਵੇਲੇ ਉਸ ਮੀਟਿੰਗ 'ਚ ਕਿਹਾ ਵੀ ਮੇਰੇ ਤੋਂ ਸ਼ੁਰੂਆਤ ਕਰੋ। ਹੋਰ ਸਾਥੀਆਂ ਨੇ ਵੀ ਆਰਥਿਕ ਮਦਦ ਕੀਤੀ, ਉੱਥੋਂ ਸਿਲਸਿਲਾ ਬਹੁਤ ਵਧੀਆ ਸ਼ੁਰੂ ਹੋਇਆ। ਅੰਮ੍ਰਿਤਸਰ ਦਾ ਪਹਿਲਾਂ ਹੀ ਬਹੁਤ ਵੱਡਾ ਸਹਿਯੋਗ ਸੀ ਜੋ ਉੱਥੇ ਗੱਲ ਪੇਸ਼ ਕੀਤੀ ਗਈ। ਨੈਕਸਟ ਮੀਟਿੰਗ ਅਸੀਂ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਵਿੱਚ ਕੀਤੀ, ਜਿਹਦੇ 'ਚ ਫੈਸਲਾ ਹੋਇਆ ਕਿ ਜੇ ਆਪਾਂ ਅੱਗੇ ਹੋ ਕੇ ਪੈਰਵਾਈ ਕਰ ਰਹੇ ਹਾਂ, ਪੈਸਾ ਵੀ ਦੇ ਰਹੇ ਹਾਂ, ਤਾਂ ਫਿਰ ਸਾਨੂੰ ਉੱਥੇ ਧਿਰ ਵੀ ਬਣਨਾ ਬੜਾ ਜ਼ਰੂਰੀ ਹੈ। ਉੱਥੇ ਫਿਰ ਨਾਮਕਰਨ ਹੋਇਆ ਇੱਕ ਜਥੇਬੰਦੀ ਦਾ, ਜਿਹਦਾ ਨਾਮ ਰੱਖਿਆ ਸੀ ਵਾਲਮੀਕੀ ਮਜ਼੍ਹਬੀ ਸਿੱਖ 12.5% ਆਰਕਸ਼ਣ ਬਚਾਓ ਮੋਰਚਾ, ਵੀ ਇਹਨੂੰ ਰਜਿਸਟਰਡ ਕਰਾਈਏ, ਇਹ ਮੋਰਚਾ ਜਿਹੜਾ ਉੱਥੇ ਧਿਰ ਵੀ ਬਣੇ, ਕਿਉਂਕਿ ਐਡਵੋਕੇਟਸ ਦੇ ਨਾਲ ਸਾਰਾ ਰਾਬਤਾ ਜਿਹੜਾ ਹੁਣ ਉਹ ਇਹ ਕਰ ਰਹੇ ਸੀ। ਤਾਂ ਉਹ ਅਸੀਂ ਸੰਸਥਾ ਨੂੰ ਰਜਿਸਟਰਡ ਕਰਾਇਆ, ਰਜਿਸਟਰਡ ਕਰਾ ਕੇ ਉਹਦਾ ਅਕਾਊਂਟ ਖੁਲਵਾਇਆ। ਉਹਦੇ 'ਚ ਪੰਜਾਬ ਦੇ ਲੋਕਾਂ ਨੇ ਲੱਖਾਂ ਰੁਪਈਆ ਉਸ ਅਕਾਊਂਟ 'ਚ ਸਿੱਧਾ ਪਾਇਆ। ਉਹਦੀ ਬਦੌਲਤ ਹੀ ਕਪਿਲ ਸਿੱਬਲ ਕੀਤਾ ਗਿਆ। ਉਹਦੀ ਬਦੌਲਤ ਹੀ ਜਵਾਹਰ ਲਾਲ ਗੁਪਤਾ ਜੀ ਦੀ ਮੌਤ ਹੋ ਗਈ ਸੀ, ਉਹਨਾਂ ਦਾ ਬੇਟਾ ਨਿਤੇਸ਼ ਗੁਪਤਾ ਸਾਡੇ ਵੱਲੋਂ ਖੜਾ ਸੀ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਦੇਸ਼ ਤੇ ਵਿਦੇਸ਼ ਦੇ ਸਾਡੇ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਉਹ ਕੇਸ ਜਿੱਤਣ ਦੇ ਵਿੱਚ ਕਾਮਯਾਬ ਹੋਏ 12.5% ਦਾ। ਉਹਦੇ ਲਈ ਤੁਹਾਡਾ ਸਾਰਿਆਂ ਦਾ ਹਰ ਤਰੀਕੇ ਦਾ ਯੋਗਦਾਨ ਹੈ। ਇਹ ਜਿੱਤ ਜਿਹੜੀ ਹੈ, ਇਹ ਕਿਸੇ ਕੋਈ ਇਕੱਲੇ ਵਿਅਕਤੀ ਦੀ ਨਹੀਂ ਹੈ, ਕਿਸੇ ਇੱਕ ਸੰਗਠਨ ਦੀ ਨਹੀਂ ਹੈ, ਇਹ ਸਮੁੱਚੇ ਮਜ਼੍ਹਬੀ ਵਾਲਮੀਕੀ ਭਾਈਚਾਰੇ ਦੀ ਹੈ। ਇਹ ਕਿਸੇ ਇੱਕ ਵਿਅਕਤੀ ਦੀ ਜਿੱਤ ਨਹੀਂ ਹੈ। ਇਹ 'ਚ ਤੁਹਾਡਾ ਸਾਰਿਆਂ ਦਾ ਆਪਣੇ ਆਪਣੇ ਤੌਰ ਤੇ ਕਿਤੇ ਨਾ ਕਿਤੇ ਕੋਈ ਰੋਲ ਹੈ। ਹੁਣ ਅਗਲੀ ਚਿੰਤਾ ਜਿਹੜੀ ਹੈ, ਉਹਦੇ ਲਈ ਆਪਾਂ ਇਕੱਤਰ ਹੋਏ ਹਾਂ। ਇੰਨੀ ਕੁ ਗੱਲ ਮੇਰੇ ਦੱਸਣ ਦਾ ਭਾਵ ਇੰਨਾ ਕੁ ਸੀ, ਆਪਾਂ ਜਾਣਦੇ ਸਾਰਾ ਕੁਝ ਹੀ ਹੈ, ਪਰ ਮੈਂ ਅਪਡੇਟ ਥੋੜੀ ਜਿਹੀ ਕਰਨਾ ਚਾਹੁੰਦਾ ਸੀ।
ਜਿੱਦਾਂ ਹੀ ਇਹ ਫੈਸਲਾ ਸਾਡੇ ਹੱਕ 'ਚ ਆਇਆ, ਤਾਂ ਜਿਹੜਾ ਵਰਗ ਇਹ ਮਲਾਈ ਚੱਟ ਰਿਹਾ ਸੀ ਪਿਛਲੇ ਲੰਬੇ ਸਮੇਂ ਤੋਂ ਇਕੱਲਾ ਹੀ, ਤਾਂ ਕੁਦਰਤੀ ਤੌਰ ਤੇ ਉਹਦੇ ਤਾਂ ਵੀ ਢਿੱਡ 'ਚ ਪੀੜ ਹੋਣੀ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿੰਨੀ ਕੁ ਮੈਨੂੰ ਜਾਣਕਾਰੀ ਹੈ, 1997 ਤੋਂ ਬਾਅਦ 12.5% ਜਿਹੜਾ ਹੈ ਉਹ ਸਹੀ ਢੰਗ ਨਾਲ ਲਾਗੂ ਹੋਣਾ ਸ਼ੁਰੂ ਹੋਇਆ। ਜਦੋਂ 1997 'ਚ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਰਕਾਰ ਬਣੀ ਹੈ, ਪਹਿਲੀ ਵਾਰੀ ਮੇਰੇ ਧਿਆਨ 'ਚ ਉਦੋਂ ਆਇਆ ਕਿ ਜਦੋਂ ਵੀ ਸਰਕਾਰੀ ਨੌਕਰੀਆਂ ਦੀ ਭਰਤੀ ਹੁੰਦੀ ਹੈ, ਉਦੋਂ ਅਖਬਾਰ ਵਿੱਚ ਇਸ਼ਤਿਹਾਰ ਜਿਹੜਾ ਹੈ ਸਹੀ ਢੰਗ ਨਾਲ ਪਬਲਿਸ਼ ਹੋਣ ਲੱਗਾ ਕਿ ਆਹ ਭਰਤੀ ਹੋਣ ਲੱਗੀ ਹੈ, ਇਹਦੇ 'ਚ ਰਿਜ਼ਰਵ ਪੋਸਟਾਂ ਇੰਨੀਆਂ, ਅੱਧੀਆਂ ਤੇ ਵਾਲਮੀਕੀ ਮਜ਼੍ਹਬੀ ਸਮਾਜ ਲਈ ਹੈ, ਅੱਧੀਆਂ ਐਸਸੀ ਅਦਰਸ ਲਈ ਹੈ। ਜਦੋਂ ਉਹਦੇ ਤੋਂ ਬਾਅਦ ਭਰਤੀ ਹੋਈ ਹੈ, ਤਾਂ ਉਦੋਂ ਹਰ ਕੈਡਰ ਦੇ ਵਿੱਚ ਸਾਡੇ ਜਿਹੜੇ ਸਮਾਜ ਦੇ ਲੋਕ ਆਏ ਆ। ਔਰ ਉਹ ਵੀ ਭੁਲੇਖਾ ਟੁੱਟਿਆ ਜਿਹੜਾ ਉਹ ਸਾਡੇ ਤੇ ਇਲਜ਼ਾਮ ਲਾਉਂਦੇ ਸੀ, ਜਿਹੜੇ ਮਲਾਈ ਚੱਟ ਰਹੇ ਸੀ, ਵੀ ਤੁਹਾਡੇ ਤਾਂ ਬੱਚੇ ਪੜ੍ਹਦੇ ਹੀ ਨਹੀਂ, ਤੁਹਾਡੇ ਬੱਚੇ ਇਸ ਕਰਕੇ ਨਹੀਂ ਆਉਂਦੇ। ਇਹ ਵੀ ਇੱਕ ਬੜੀ ਝੂਠੀ ਗੱਲ ਸੀ। ਸਾਡੇ ਬੱਚੇ ਵੀ ਪੜ੍ਹਦੇ ਸੀ, ਸਾਡੇ ਬੱਚੇ ਲਾਈਨ 'ਚ ਵੀ ਹੁੰਦੇ ਸੀ, ਪਰ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਨਾ ਭਰਤੀ ਕਰਨ ਵਾਲੇ ਬੋਰਡ 'ਚ ਸਾਡਾ ਬੰਦਾ ਹੁੰਦਾ ਸੀ, ਨਾ ਸਿਫਾਰਿਸ਼ ਕਰਨ ਵਾਲਾ ਸਾਡਾ ਬੰਦਾ ਹੁੰਦਾ ਸੀ। ਇਸ ਕਰਕੇ ਸਾਡੇ ਬੱਚੇ ਰਹਿ ਜਾਂਦੇ ਸੀ। ਤਾਂ ਜਦੋਂ ਇਦਾਂ ਪਬਲਿਸ਼ ਪੋਸਟਾਂ ਹੋਈਆਂ, ਸਾਡੇ ਬੱਚੇ ਆਏ। ਇਸੇ ਲਈ ਉਹਨਾਂ ਨੇ ਜਿੱਦਾਂ ਹੀ ਸਰਕਾਰ ਬਦਲੀ, 2002 ਤੋਂ 7 ਦੇ ਦਰਮਿਆਨ ਕਾਂਗਰਸ ਦੀ ਸਰਕਾਰ ਬਣੀ, ਤਾਂ ਉਹ ਜਲੰਧਰ ਦੇ ਹੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਨਾਂ ਨਾ ਲਵਾਂ, ਉਹ ਜਿਹੜੇ ਤਿੰਨ ਚਾਰ ਵਿਅਕਤੀ ਕਾਂਗਰਸ 'ਚ ਬੜੇ ਭਾਰੂ ਹੁੰਦੇ ਸੀ, ਉਹਨਾਂ ਨੇ ਹੀ ਉਹ ਮੁੱਦਾ ਬਣਾ ਕੇ ਫਿਰ ਦੁਬਾਰਾ ਉਸ ਜਿਹੜਾ ਸੱਟ ਮਾਰੀ ਉਸ ਰੈਜ਼ਰਵੇਸ਼ਨ 12.5। ਫਿਰ ਆਪਾਂ ਕੈਪਟਨ ਸਾਹਿਬ ਤੋਂ ਬਣਵਾਇਆ, ਪਾਸ ਕਰਵਾਇਆ, ਐਕਟ ਬਣਵਾਇਆ, ਫਿਰ ਉਹ ਕੋਰਟ 'ਚ ਚਲੇ ਗਏ। ਇਹ ਹੁਣ ਜਿਹੜੀ ਭਰਤੀ ਹੈ, ਜਦੋਂ ਤੋਂ ਇਦਾਂ ਚੱਲ ਰਹੀ ਹੈ, ਸਾਡੇ ਬੱਚੇ ਜੇਈ, ਐਸਡੀਓ, ਅਲੱਗ-ਅਲੱਗ ਪੋਸਟਾਂ ਦੇ ਉੱਤੇ, ਟੀਚਰ, ਇੰਸਪੈਕਟਰ, ਹਰ ਕੈਡਰ ਦੇ ਵਿੱਚ ਭਰਤੀ ਹੋਏ ਆ। ਮੈਂ ਆਪਣੇ ਆਪ ਨੂੰ ਤੁਹਾਡੇ ਸਾਹਮਣੇ ਮਿਸਾਲ ਬੈਠਾ। 2016 ਦੇ ਵਿੱਚ ਮੇਰਾ ਬੇਟਾ ਐਸਡੀਓ ਲੱਗਿਆ ਉਸ ਰੈਜ਼ਰਵੇਸ਼ਨ ਦੀ ਬਦੌਲਤ, ਹੁਣ ਬਤੌਰ ਐਕਸੀਅਨ ਕੰਮ ਕਰ ਰਿਹਾ। ਮੇਰੀ ਬੇਟੀ ਪਿਛਲੇ ਸਾਲ ਜੱਜ ਸਿਲੈਕਟ ਹੋਈ ਹੈ ਔਰ ਪਹਿਲੀ ਵਾਰੀ ਹੋਇਆ ਭਾਰਤ ਦੇ ਇਤਿਹਾਸ ਦੇ ਵਿੱਚ ਕਿ ਵਾਲਮੀਕੀ ਮਜ਼੍ਹਬੀ ਸਮਾਜ ਦੇ ਪੰਜਾਬ ਦੇ ਵਿੱਚ 20 ਜੱਜ ਲੱਗੇ ਆ ਪਿਛਲੇ ਸਾਲ, ਤੁਹਾਡੀ ਜਾਣਕਾਰੀ ਲਈ ਦੱਸਾਂ, 20 ਜੱਜ ਲੱਗੇ ਆ ਪਹਿਲੀ ਵਾਰੀ, ਕਿਉਂਕਿ ਉਹ ਸਾਰੀ ਲਿਸਟ ਸਾਡੇ ਕੋਲ ਸੀ। ਮੈਂ ਐਗਜ਼ਾਮ 'ਚ ਵੀ ਬੇਟੀ ਦੇ ਨਾਲ ਸੀ, ਮੈਂ ਇੰਟਰਵਿਊ 'ਚ ਵੀ ਨਾਲ ਸੀ। ਔਰ ਤੁਹਾਨੂੰ ਹੋਰ ਫਖਰ ਵਾਲੀ ਗੱਲ ਦੱਸਾਂ ਕਿ ਜਿਹੜੇ ਸਾਨੂੰ ਇਹ ਕਹਿੰਦੇ ਹੁੰਦੇ ਸੀ ਕਿ ਤੁਹਾਡੇ ਬੱਚੇ ਪੜ੍ਹਾਈ 'ਚ ਸਾਡੇ ਮੁਕਾਬਲੇ ਨਹੀਂ ਹੈ, ਤੁਹਾਡੀ ਬੇਟੀ ਨੇ, ਯਾਨੀ ਕਿ ਮੇਰੀ ਬੇਟੀ ਨੇ ਪੰਜਾਬ ਦੇ ਸਾਰੇ ਅਨੁਸੂਚਿਤ ਜਾਤੀ ਦੇ ਕੈਂਡੀਡੇਟਾਂ ਨੂੰ ਪਾਰ ਕਰਕੇ ਉਹਨੇ ਜਨਰਲ 'ਚ ਸੀਟ ਲਈ ਹੈ।
ਬੋਲੇ ਸੋ
ਇਕੱਲੇ ਵਾਲਮੀਕੀ ਮਜਮਿਆਂ 'ਚ ਨਹੀਂ, ਐਸਸੀ ਅਦਰਸ ਨੇ ਵੀ ਕੋਈ ਨਹੀਂ ਕੈਂਡੀਡੇਟ ਹੈਗਾ ਜਿਹੜਾ ਜਨਰਲ 'ਚ ਆਇਆ ਹੋਵੇ ਪਿਛਲੀ ਲਿਸਟ 'ਚ। ਉਹ ਮੇਰੀ ਬੇਟੀ ਪ੍ਰਿਯੰਕਾ ਸੋਂਧੀ ਜਿਹੜੀ ਆ, ਉਹ ਜਨਰਲ 'ਚ ਸਿਲੈਕਟ ਹੋਈ। ਮੇਰੀ ਨੂੰਹ ਲੈਕਚਰਰ ਹੈ। ਮੈਂ ਤਾਂ ਦੱਸ ਰਿਹਾ ਕਿ ਜੇ ਉਹ ਚੀਜ਼, ਉਹ ਹਿੱਸਾ ਹੈਗਾ ਤਾਂ ਸਾਡੇ ਬੱਚੇ ਆ ਰਹੇ ਆ। ਜੇ ਉਹ ਹਿੱਸਾ ਖਤਮ ਹੋ ਜਾਂਦਾ ਹੈ, ਤਾਂ ਕਿਹਨੇ ਸਾਨੂੰ ਖੜਨ ਦੇਣਾ? ਤੋ ਅਗਲੀ ਜਿਹੜੀ ਲੜਾਈ ਹੈ ਇਸ ਜਿੱਤ ਤੋਂ ਬਾਅਦ, ਇਹ ਨੌਕਰੀਆਂ ਦੇ ਵਿੱਚ ਭਰਤੀ ਦੀ ਹੈ, ਜਿਹੜਾ ਫੈਸਲਾ ਹੋਇਆ ਹੈ। ਹੁਣ ਸਾਨੂੰ ਅਗਲੀ ਲੜਾਈ ਜਿਹੜੀ ਹੈ ਉਹ in education, in promotion, in political field। ਹੁਣ ਸਾਨੂੰ ਰਾਜਨੀਤੀ ਦੀ ਸੱਤਾ ਵਿੱਚ ਵੀ ਹਿੱਸੇਦਾਰੀ ਦੀ ਮੰਗ ਕਰਨੀ ਪਏਗੀ। ਬਰਾਬਰ ਬਰਾਬਰ ਆਬਾਦੀ ਦੇ ਹਿਸਾਬ ਨਾਲ ਵਿਧਾਨ ਸਭਾ ਦੀਆਂ ਸੀਟਾਂ ਦੀ ਵੰਡ ਵੀ ਉਦਾਂ ਹੀ ਹੋਵੇ, ਪਿੰਡ ਦੇ ਵਿੱਚ ਸਰਪੰਚਾਂ ਦੀਆਂ ਸੀਟਾਂ ਦੀ ਵੀ ਉਦਾਂ ਹੀ ਵੰਡ ਹੋਵੇ, ਸ਼ਹਿਰਾਂ ਦੇ ਵਿੱਚ ਕੌਂਸਲਰਾਂ ਦੀਆਂ ਸੀਟਾਂ ਦੀ ਵੀ ਉਸੇ ਤਰ੍ਹਾਂ ਵੰਡ ਹੋਵੇ, ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਜਿੰਨੀਆਂ ਸੀਟਾਂ ਉਹਦੇ ਵਿੱਚ ਵੀ ਉਸੇ ਤਰ੍ਹਾਂ ਵੰਡ ਹੋਵੇ, ਪੰਜਾਬ ਦੇ ਵਿੱਚ ਅਨੁਸੂਚਿਤ ਜਾਤੀਆਂ ਚੋਂ ਮਿਲਣ ਵਾਲੇ ਮੰਤਰੀ ਪਦ ਜਿਹੜੇ ਆ ਉਹਨਾਂ 'ਚ ਵੀ ਉਸੇ ਤਰ੍ਹਾਂ ਵੰਡ ਹੋਵੇ। ਸਾਨੂੰ ਅਗਲੀ ਲੜਾਈ ਹੁਣ ਇਸ ਤਰ੍ਹਾਂ ਦੀ ਲੜਨੀ ਪਏਗੀ, ਦੇਣੀ ਪਏਗੀ। ਬਾਕੀ ਜਿਸ ਤਰ੍ਹਾਂ ਜਾਣਕਾਰੀ ਦਿੱਤੀ ਗਈ ਹੈ ਕਿ ਅਸੀਂ ਬਹੁਤ ਹੀ ਸਮਝਦਾਰੀ ਦੇ ਨਾਲ ਉਹ ਜਿਹੜੇ ਬੰਦੇ ਨੇ ਉਹ ਮੈਸੇਜ ਵਾਇਰਲ ਕੀਤਾ, ਤੁਸੀਂ ਸਾਰਿਆਂ ਨੇ ਉਹ ਪਹਿਲਾ ਬੰਦਾ ਵੀ ਜਾਣ ਲਿਆ ਹੋਣਾ, ਉਹ ਦਿੱਲੀ ਦਾ, ਉਹ ਕਿਹੜਾ ਤੰਵਰ ਆ, ਜਿਹੜਾ ਕਹਿੰਦਾ ਸੀ ਮੈਂ ਤਾਂ ਇਹ ਮੈਸੇਜ ਵਾਇਰਲ ਕਰਨ ਲੱਗਾ। 2 ਅਪ੍ਰੈਲ ਨੂੰ ਵੀ ਇਦਾਂ ਹੀ ਹੋਇਆ ਸੀ, ਪਰ ਇਸ ਵਾਰੀ ਤੁਸੀਂ ਉਹਦਾ ਜਵਾਬ ਜਿਹੜਾ ਉਹਨੂੰ ਕਾਊਂਟਰ ਇੰਨੇ ਵਧੀਆ ਢੰਗ ਨਾਲ ਕੀਤਾ ਹੈ ਕਿ ਉਹਦੇ ਉਸ ਮੈਸੇਜ ਦੀ ਹਵਾ ਕੱਢ ਦਿੱਤੀ ਹੈ ਤੁਸੀਂ ਸਾਰਿਆਂ ਨੇ ਰਲ ਮਿਲ ਕੇ। ਇੰਨੇ ਵਧੀਆ ਢੰਗ ਦੇ ਨਾਲ ਉਹਦਾ ਜਵਾਬ ਦਿੱਲੀ ਤੋਂ ਦਿੱਤਾ ਜਾ ਰਿਹਾ ਹੈ, ਉਹਦਾ ਜਵਾਬ ਯੂਪੀ ਚੋਂ ਦਿੱਤਾ ਜਾ ਰਿਹਾ ਹੈ, ਉਹਦਾ ਜਵਾਬ ਪੰਜਾਬ ਦੇ ਕੋਨੇ-ਕੋਨੇ ਤੋਂ ਦਿੱਤਾ ਜਾ ਰਿਹਾ ਹੈ, ਉਹਦਾ ਪੰਜਾਬ ਤੋਂ ਬਾਹਰ ਅਦਰ ਸਟੇਟ ਤੋਂ ਵੀ ਦਿੱਤਾ ਜਾ ਰਿਹਾ ਹੈ। ਇਹਦਾ ਮਤਲਬ ਕੀ ਹੈ ਕਿ ਵਾਲਮੀਕੀ ਸਮਾਜ ਦਾ ਇੱਕ ਸੂਝਵਾਨ ਵਰਗ ਜਿਹੜਾ ਆ, ਉਹ ਵੀ ਤਿਆਰ ਹੋ ਗਿਆ ਹੈ। ਇੱਕ ਬੁੱਧੀਜੀਵੀ ਵਰਗ ਜਿਹਦੀ ਲੋੜ ਹੈ ਨੁਮਾਇੰਦਗੀ ਦੀ, ਉਹ ਬੁੱਧੀਜੀਵੀ ਵਰਗ ਇੱਥੇ ਵੀ ਬੈਠਾ ਹੈ, ਉਹ ਦੇਸ਼ ਦੇ ਕੋਨੇ-ਕੋਨੇ 'ਚ ਬੈਠਾ ਹੈ ਔਰ ਉਹ ਐਕਟਿਵ ਹੋ ਗਿਆ ਹੈ। ਉਹਨੂੰ ਹੁਣ ਆਪਣੇ ਹਿੱਤਾਂ ਦਾ ਪਤਾ ਲੱਗ ਗਿਆ ਹੈ, ਉਹ ਹਿੱਤਾਂ ਦੇ ਪ੍ਰਤੀ ਚਿੰਤਤ ਹੈ। ਸਾਡਾ ਜਿਹੜਾ ਧਾਰਮਿਕ ਪੱਖ ਹੈ, ਸਾਡੇ ਦੇਖੋ ਧਾਰਮਿਕ ਆਗੂ ਬੈਠੇ ਆ, ਇੱਥੇ ਵੀ ਬੈਠੇ ਆ, ਹੋਰ ਥਾਵਾਂ ਤੇ ਵੀ ਚਿੰਤਾ ਜਤਾ ਰਹੇ ਆ ਔਰ ਉਹਦੇ ਵਿੱਚ ਬੜੇ ਅਗਾਊਂ ਰੋਲ ਨਿਭਾ ਰਹੇ ਆ। ਤੋ ਇਹਨਾਂ ਨੂੰ ਵੀ ਸਲੂਟ ਕਰਦਾ। ਤੋ ਮੈਂ ਅੱਜ ਇਸ ਮੀਟਿੰਗ ਜਿੱਥੇ ਬੁਲਾਉਣ ਤੇ ਤੁਹਾਡਾ ਧੰਨਵਾਦ ਕਰਦਾ ਹਾਂ, ਉੱਥੇ ਆਪਾਂ ਸਾਰੇ ਚਿੰਤਾ ਜਤਾ ਰਹੇ ਹਾਂ ਵੀ ਇਹ ਜਿੱਤ ਤਾਂ ਪ੍ਰਾਪਤ ਹੋਈ ਹੈ, ਕਿਉਂਕਿ ਬਹੁਤ ਵੱਡਾ ਇੱਕ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੂਜੇ ਵਰਗ ਵੱਲੋਂ, ਜਿਹੜੇ ਨਹੀਂ ਚਾਹੁੰਦੇ ਕਿ ਜਿਹੜਾ ਵੰਚਿਤ ਵਰਗ ਹੈ, ਜਿਨ੍ਹਾਂ ਨੂੰ ਇਸ ਰਿਜ਼ਰਵੇਸ਼ਨ ਦੇ ਵਿੱਚੋਂ ਕੋਈ ਹਿੱਸਾ ਹੀ ਨਹੀਂ ਮਿਲਿਆ, ਜੇ ਉਹਦੇ ਕਰਕੇ ਸਮਾਜ ਦੇ ਵਿੱਚ ਸਾਡਾ ਅਤੀ ਪਿਛੜਿਆਪਨ ਹੈ, ਐਜੂਕੇਸ਼ਨ 'ਚ ਵੀ ਪਛੜਿਆਪਨ ਹੈ, ਰਾਜਨੀਤੀ 'ਚ ਵੀ ਪਛੜਿਆਪਨ ਹੈ, ਕਿਉਂਕਿ ਚਿੰਤਾ ਸਤਾ ਰਹੀ ਹੈ ਕਿ ਜੇ ਬਰਾਬਰ ਹਿੱਸਾ ਵੰਡਿਆ ਗਿਆ ਤਾਂ ਫਿਰ ਅਸੀਂ ਐਡਾ ਲੰਬਾ ਸਮਾਂ ਨਹੀਂ ਲੈਣਾ ਅੱਗੇ ਆਉਣ ਨੂੰ, ਸਾਡੇ ਲੋਕ ਬੜੇ ਤੇਜ਼ੀ ਦੇ ਨਾਲ ਫਿਰ ਬਰਾਬਰਤਾ ਵੱਲ ਨੂੰ ਵਧਣਗੇ। ਤੋ ਮੈਂ ਪੂਰੀ ਉਮੀਦ ਰੱਖਦਾ, ਤੁਸੀਂ ਸਾਰੇ ਵੀ ਇਸ ਆਸ ਦੇ ਨਾਲ ਆਏ ਹੋ ਕਿ ਆਪਾਂ ਇਸ ਲੜਾਈ ਨੂੰ ਜਿਹਨੂੰ ਜਿੱਤਿਆ, ਇਹਨੂੰ ਕਿਸੇ ਵੀ ਕੀਮਤ ਤੇ ਅਸੀਂ ਇਹਦੇ 'ਚ ਕੋਈ ਵੀ ਮਾੜਾ ਜਿਹਾ ਵੀ ਚੀਜ਼ ਮੱਠੀ ਨਹੀਂ ਹੋਣ ਦੇਵਾਂਗੇ। ਉਹ ਸੰਘਰਸ਼ ਚਾਹੇ ਸਾਨੂੰ ਕਿਸੇ ਵੀ ਤਰ੍ਹਾਂ ਨਾਲ ਕਾਨੂੰਨੀ ਤਰੀਕੇ ਨਾਲ ਲੜਨਾ ਪਵੇ, ਚਾਹੇ ਉਹ ਸੜਕਾਂ ਤੇ ਲੜਨਾ ਪਵੇ, ਚਾਹੇ ਉਹ ਸੋਸ਼ਲ ਮੀਡੀਆ ਤੇ ਲੜਨਾ ਪਵੇ, ਆਪਾਂ ਸਾਰੇ ਜਾਗਰੂਕ ਰਹਿ ਕੇ ਉਹਦੇ ਤੇ ਕੰਮ ਕਰ ਰਹੇ ਹਾਂ। ਅਗਲੀ ਜਿਹੜੀ ਲੜਾਈ ਹੈ, ਜਿਸ ਤਰ੍ਹਾਂ ਮੈਂ ਦੱਸਿਆ ਕਿ ਹੁਣ ਸਾਨੂੰ ਇਹ ਦਬਾਅ ਪੰਜਾਬ ਸਰਕਾਰ ਤੇ ਸਭ ਤੋਂ ਪਹਿਲਾਂ ਬਣਾਉਣਾ ਚਾਹੀਦਾ ਹੈ, ਕਿਉਂਕਿ ਜਦ ਜਦ ਵੀ ਲੁਧਿਆਣੇ ਦੇ ਵਿੱਚ ਮੇਰੇ ਨਾਲ ਬਾਬੂ ਸੁਰਿੰਦਰ ਬਾਲੀ ਜੀ ਬੈਠੇ ਆ, ਮੇਰੇ ਵੱਡੇ ਵੀਰ, ਉਹ ਅਸੀਂ ਕਾਲਜਾਂ ਦੇ ਵਿੱਚ ਲੁਧਿਆਣੇ ਜਦ ਵੀ ਐਡਮਿਸ਼ਨਾਂ ਕਰਾਉਣ ਜਾਂਦੇ ਸੀ ਆਪਣੇ ਬੱਚਿਆਂ ਦੀਆਂ, ਤਾਂ ਅਸੀਂ ਕਈ ਵਾਰੀ 12.5 ਨੂੰ ਆਧਾਰ ਬਣਾ ਕੇ ਉੱਥੇ ਗੱਲ ਕਰਦੇ ਸੀ। ਕਈ ਵਾਰੀ ਤਾਂ ਅਸੀਂ ਉਹ ਕਰਾ ਜਾਂਦੇ ਸੀ ਉਸ ਚੱਕਰ 'ਚ। ਇੱਕ ਕਾਲਜ ਦੇ ਵਿੱਚ ਪ੍ਰਿੰਸੀਪਲ ਉਹੀ ਆ ਗਏ ਫਿਰ। ਉਹ ਸਾਨੂੰ ਕਹਿੰਦੇ, "ਦਿਖਾਓ ਕਿਹੜਾ ਐਕਟ ਆ ਜੀ, ਜਿਹਦੇ ਆਧਾਰ ਤੇ ਤੁਸੀਂ ਹਰ ਵਾਰੀ ਆ ਕੇ ਇੱਥੇ ਆ ਕੇ ਰੌਲਾ ਪਾਉਂਦੇ ਹੋ, ਵੀ ਸਾਡੀਆਂ ਸੀਟਾਂ ਕਿੱਥੇ ਆ, ਸਾਡੇ ਸਮਾਜ ਦੇ ਬੱਚੇ ਕਿੰਨੇ ਭਰਤੀ ਕੀਤੇ ਤੁਸੀਂ ਉਸ ਭਰਤੀ 'ਚ?" ਉਹ ਕਹਿੰਦੇ ਜੀ ਇਹਦੇ 'ਚ ਕੋਈ ਹੈ ਨਹੀਂ ਗੀ ਇਦਾਂ ਦੀ ਗੱਲ, ਉਹ ਭਰਤੀ ਵੇਲੇ ਆ, ਐਡਮਿਸ਼ਨ ਵੇਲੇ ਨਹੀਂ ਹੈ। ਇਸ ਕਰਕੇ ਸਾਨੂੰ ਹੁਣ ਪੰਜਾਬ ਸਰਕਾਰ ਤੇ ਇਸ ਗੱਲ ਲਈ ਦਬਾਅ ਬਣਾਉਣਾ ਪਏਗਾ ਕਿ ਇਨ ਐਜੂਕੇਸ਼ਨ ਸਭ ਤੋਂ ਪਹਿਲਾਂ ਬੁਨਿਆਦ ਹੋਣੀ ਚਾਹੀਦੀ ਹੈ। ਜੇ ਅਸੀਂ ਚੰਗੇ ਕੋਰਸਿਸ ਦੇ ਵਿੱਚ ਸਾਡੇ ਬੱਚੇ ਪਹਿਲਾਂ ਐਡਮਿਸ਼ਨ ਲੈਣਗੇ, ਤਾਂ ਹੀ ਉਹ ਪੋਸਟਾਂ ਫਿਲ ਅਪ ਹੋਣਗੀਆਂ। ਫਿਰ ਤਾਂ ਹੀ ਇੱਕ ਦੂਜਾ ਪੁਆਇੰਟ ਜਿਹੜਾ ਆ, ਉਹ ਭਰਤੀ ਤੋਂ ਬਾਅਦ ਪ੍ਰਮੋਸ਼ਨ ਦਾ ਹੈ, ਉਹ ਵੀ ਸਾਨੂੰ ਸਰਕਾਰ ਨੂੰ ਕਹਿਣਾ ਪਏਗਾ, ਕਿਉਂਕਿ ਉਹ ਭਰਤੀ ਤੋਂ ਬਾਅਦ ਉਹ ਕਹਿੰਦੇ ਜੀ ਹੁਣ ਬਰਾਬਰ ਹੋ ਗਿਆ ਤੁਹਾਡਾ ਰੋਸਟਰ, ਹੁਣ ਇੱਥੋਂ ਸੀਨੀਅਰਤਾ ਦੇ ਹਿਸਾਬ ਨਾਲ ਚੱਕਿਆ ਜਾਊਗਾ। ਜੇ ਭਰਤੀ ਸਾਡੀ 12.5% ਦੇ ਨਾਲ ਅੱਧੀ ਹੈ, ਪ੍ਰਮੋਸ਼ਨ ਵੇਲੇ ਵੀ ਸਾਨੂੰ ਉਦਾਂ ਹੀ ਉਹ ਕੋਟਾ ਜਿਹੜਾ ਆ ਮਿਲਣਾ ਚਾਹੀਦਾ। ਸਾਨੂੰ ਪ੍ਰਮੋਸ਼ਨ ਦੇ ਕੋਟੇ ਦੀ ਲੜਾਈ ਲੜਨੀ ਪਏਗੀ, ਤਾਂ ਫਿਰ ਰਾਜਨੀਤੀ ਦੇ ਵਿੱਚ ਵੀ ਹਿੱਸੇਦਾਰੀ ਦੀ ਉਸੇ ਤਰ੍ਹਾਂ ਲੜਾਈ ਲੜਨੀ ਪਏਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਦਰ ਸਾਹਿਤ, ਜੈ ਵਾਲਮੀਕੀ।